ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰਿਆਂ ਵੀਰਾਂ ਦਾ? ਉਮੀਦ ਕਰਦਾ ਸਾਰੇ ਭਰਾ ਠੀਕ ਹੋਣਗੇ। ਤੇ ਕਰਦੇ ਆਂ ਜੀ ਵਲੌਗ ਦੀ ਸਟਾਰਟਿੰਗ, ਤੇ ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਨਵੇਂ ਵਲੌਗ ਦੇ ਵਿੱਚ। ਤੇ ਤੁਹਾਨੂੰ ਦਿਖਾਉਂਦੇ ਆ ਆਪਾਂ ਨੇ ਕੀ ਕਰਿਆ ਕੀ ਨਹੀਂ। ਇੱਕ ਜੋੜੀ ਹੋਰ ਨਵੀਂ ਲਾਤੀ। ਲੋ ਬਾਈ ਮਿੱਤਰੋ, ਤੇ ਜੰਗਲੀਆਂ ਨੀਚੋਂ ਵੀ ਬੱਚੇ ਚੱਕ ਲਏ ਐ। ਤੇ ਇਹ ਜਿਹੜੇ ਕਬੂਤਰ ਸੀ ਨੀਚੇ, ਇਹ ਰੱਤੇ ਹੋ ਗਏ, ਜਿਵੇਂ ਕਿ ਇੱਕੋ ਬੈਠਾ ਉੱਪਰ। ਇਹ ਸਾਰੇ ਆਪਾਂ ਉੱਪਰ ਲਿਆਂਦੇ ਸੀ, ਇਹਨਾਂ ਦੀ ਦੋ ਦੋ ਸਰਾਂ ਰਹਿੰਦੀਆਂ ਸੀ। ਇਹ ਹੋ ਰਿਹਾ ਸਰ ਤੇ ਦਾਣੇ ਪਾਏ ਹੋਏ ਐ। ਤੇ ਜਿਹੜੇ ਇਹਦੇ ਦੋ ਆਂਡੇ ਸੀ, ਇੱਕ ਚੋਂ ਬੱਚਾ ਨਿਕਲ ਗਿਆ ਸੀ ਤੇ ਇੱਕ ਅੰਡਾ ਹੋ ਗਿਆ ਸੀ ਖਰਾਬ। ਇਹਦੇ ਨੀਚੇ ਹਲੇ ਜਿਹੜਾ ਆਪਾਂ ਨੇ ਖੇਤਾਂ ਚੋਂ ਫੜਿਆ ਸੀ ਉਹਦੇ ਆਂਡੇ ਪਏ ਆ ਹਲੇ। ਜਿਹੜਾ ਖੇਤਾਂ ਵਾਲੇ ਦਾ ਅੰਡਾ ਇੱਕ ਇੱਥੇ ਰੱਖਿਆ ਸੀ, ਉਹਦੇ ਵਿੱਚੋਂ ਉਹ ਵੀ ਇੱਕ ਅੰਡਾ ਖਰਾਬ ਹੋ ਗਿਆ ਤੇ ਇੱਕ ਸੌਰੀ ਇੱਕ ਬੱਚਾ ਮਰ ਗਿਆ ਸੀ ਤੇ ਇੱਕ ਰਹਿ ਗਿਆ ਤਾ। ਤੇ ਤੁਹਾਨੂੰ ਦਿਖਾਉਂਦੇ ਆ ਉਹ ਬੱਚੇ। ਉਹ ਬੱਚੇ ਹੈਗੇ ਇਹ ਇਹ ਹੈਗਾ ਆਪਣਾ ਖੇਤਾਂ ਵਾਲੇ ਦਾ ਬੱਚਾ। ਇਹ ਇਹ ਖੇਤਾਂ ਵਾਲੇ ਦਾ ਬੱਚਾ ਏ। ਤੇ ਜਿਹੜਾ ਇਹ ਬੱਚਾ ਏ, ਇਹ ਆ ਜੋੜੀ ਦਾ ਏ। ਇਹ ਆਪਾਂ ਨੇ ਨੀਚੇ ਤਾਂ ਰੱਖਿਆ ਸੀ ਜੇ ਚੋਗਾ ਦੇ ਦੇਣ ਤਾਂ, ਪਰ ਉਹਨਾਂ ਨੇ ਦਿਆ ਨਹੀਂ, ਉੱਪਰ ਰੱਖਣਾ ਪੈਣਾ। ਇਹ ਰੱਤਾ ਇਹ ਉੱਪਰ ਆ ਜਾਂਦਾ ਏ, ਇੱਥੇ ਜੋੜੀ ਲਾਉਣੀ ਆਪਾਂ ਨੇ ਉੱਧਰ। ਤੇ ਕਰੋ ਜੀ ਚੈੱਕ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਨਵੀਂ ਜੋੜੀ। ਜਿਹੜੀ ਇਹ ਕਬੂਤਰੀ ਲਾਈ ਸੀ ਇਹ ਮਿਲੀ ਨਹੀਂ ਹਲੇ ਤੱਕ, ਜਿਹੜੀ ਫੜੀ ਸੀ ਆਪਾਂ ਨੇ। ਤੇ ਤੁਹਾਨੂੰ ਹੁਣ ਨਵੀਂ ਜੋੜੀ ਕਰਾਉਂਦੇ ਆ ਦਰਸ਼ਨ, ਤੇ ਕਿਹੜਾ ਕਿਹੜਾ ਕਬੂਤਰ ਲਾਇਆ ਏ ਦਿਖਾਉਂਦੇ ਆ ਤੁਹਾਨੂੰ। ਉਹ ਜਾਲ 'ਚ ਛੱਡਦੇ ਆ ਜੋੜਾ ਲੱਗਣੇ ਨੂੰ। ਤੇ ਲੋ ਬਈ ਮਿੱਤਰੋ, ਇਹ ਲਾਇਆ ਏ ਆਪਾਂ ਨੇ ਜੋੜੀਆਂ ਨੂੰ ਆਪਣਾ ਖੱਬੀ ਕੱਛ ਕਾਲੀ ਤੇ ਸੱਜਾ ਟੂਸਾ ਕਾਲੇ ਵਾਲਾ। ਇਹ ਆਪਣਾ ਟੀਰੇ ਦਾ ਭਾਈ ਹੈ, ਜਿਹੜਾ ਆਪਣਾ ਟੀਰਾ ਹੁੰਦਾ ਸੀ, ਇਹ ਟੀਰੇ ਦਾ ਭਰਾ ਏ। ਤੇ ਟੀਰਾ ਆਪਾਂ ਨੇ ਬਾਜੀ ਛੱਡ ਕੇ ਖੋ ਲਿਆ ਸੀ। ਉਹ ਸੋਹਾਲੀ ਪਿੰਡ ਬਾਜੀ ਸੀ, ਇੱਕ ਸੌ ਅੱਸੀ ਕਬੂਤਰ ਉੜੇ ਸੀ, ਦਸਵਾਂ ਆਪਣਾ ਨਿਕਲ ਗਿਆ ਸੀ, ਤੁਰ ਗਿਆ ਸੀ ਉੱਥੋਂ ਦੋ ਵਜੇ ਮੇਰੇ ਖਿਆਲ ਤੇ। ਤੇ ਬਾਜੀ ਨਿਬੜ ਗਈ ਸੀ ਤਿੰਨ ਨੂੰ, ਢਾਈ ਤਿੰਨ ਨੂੰ ਬਾਜੀ ਨਿਬੜ ਗਈ ਸੀ। ਤੇ ਆਹ ਲਾਇਆ ਇਹ ਕਬੂਤਰ, ਤੇ ਕਬੂਤਰੀ ਇਹਦੇ ਨਾਲ ਲੈ ਕੇ ਆਂਦੀ ਆਪਾਂ ਨੇ ਨਵੀਂ, ਉਹ ਦਿਖਾਉਂਦੇ ਆ ਤੁਹਾਨੂੰ। ਤੇ ਇਹ ਲਿਆਂਦੀ ਹੈ ਕਬੂਤਰੀ ਨਵੀਂ, ਖੱਟੀਆਂ ਅੱਖਾਂ, ਕਾਲੀ ਨੋਕ, ਤੇ ਇਹ ਨੌਂਦਰਾਂ ਇਹ ਲਿਆਂਦੀ ਹੈ। ਤੇ ਆਹ ਲਾਈ ਹੈ ਜੋੜੇ ਨੂੰ, ਦੇਖਦੇ ਆ ਕੀ ਰਿਜ਼ਲਟ ਆਉਂਦਾ ਕੀ ਨਹੀਂ। ਕਰੋ ਚੈੱਕ ਜੋੜਾ।
ਇੰਨੀ ਕੁ ਉਮੀਦ ਹੈਗੀ ਆ ਉੱਡੂਗੇ ਫੁੱਲ ਤੇ ਜਾਊਂਗੇ ਵੀ ਨਹੀਂ। ਬਹੁਤ ਚੰਗੇ ਕਬੂਤਰ ਹੈ ਇਹ ਦੋਨੋਂ। ਕਰੋ ਜੀ ਚੈੱਕ ਤੇ ਮਿਲਣ ਦੋ ਇਹਨਾਂ ਨੂੰ। ਤੇ ਹੁਣ ਤੁਹਾਨੂੰ ਜਾ ਕੇ ਦਿਖਾਉਂਦੇ ਆ ਨੀਚੇ ਵਾਲੇ ਬੱਚੇ ਜਿਹੜੇ ਆਪਾਂ ਜੰਗਲੀਆਂ ਨੀਚੇ ਪਲਵਾਏ ਸੀ ਤੇ ਹੋਰ ਕਬੂਤਰ ਬਾਕੀ। ਆ ਜੋੜਾ ਦੇਖੋ ਇੱਕ ਵਾਰ ਐਨ ਧਿਆਨ ਤੇ, ਪੂਰਾ ਵਧੀਆ ਜੋੜਾ ਲੱਗਿਆ ਇਹ। ਤੇ ਇਹ ਵੀ ਕਬੂਤਰ ਆਪਣਾ ਨਜ਼ਾਰਾ ਲੈ ਰਿਹਾ ਮੌਸਮ ਦਾ ਪੂਰਾ। ਤੇ ਬਸ ਇਹਨਾਂ ਨੂੰ ਰੱਖਦੇ ਆ ਪਾਣੀ, ਘੜਾ ਝੱਕਰਾ ਧੋਇਆ ਪਿਆ ਏ ਤੇ ਰੱਖਾਂਗੇ। ਰੋੜੀ ਖਾ ਰਹੇ ਅੱਧੇ ਤੇ ਚੀਨਾ ਵੀ ਸਰ ਹੋ ਗਿਆ ਤੇ ਪੰਜ ਬਾਜੀਆਂ ਵਾਲਾ ਵੀ ਸਰ ਹੋ ਚੱਲਿਆ। ਬਸ ਇਹਨਾਂ ਨੂੰ ਉਡਾਉਣਾ ਸ਼ੁਰੂ ਕਰ ਦਾਂਗੇ ਤੇ ਚੱਲਦੇ ਆ ਹੁਣ ਨੀਚੇ ਵਾਲੇ ਕਬੂਤਰਾਂ ਕੋਲੇ। ਤੇ ਲੋ ਬਾਈ ਮਿੱਤਰੋ, ਕਬੂਤਰਾਂ ਨੂੰ ਰੱਖਦੇ ਆ ਪਾਣੀ ਤੇ ਇਹ ਬੈਠੇ ਆ ਤੇ ਮੌਸਮ ਹੋ ਗਿਆ ਮੀਂਹ ਵਾਲਾ ਪੂਰਾ। ਤੇ ਇਹਨਾਂ ਨੂੰ ਲੈਣ ਦੋ ਨਜ਼ਾਰੇ, ਪਾਣੀ ਦਿੰਦੇ ਆ ਢੱਕ ਤਾਂ ਕਿ ਮੀਂਹ ਦਾ ਪਾਣੀ ਨਾ ਪਵੇ ਇਹਦੇ ਉੱਪਰ, ਇਹਦੇ ਨਾਲ ਢੱਕ ਦਿੰਦੇ ਆ ਟਾਇਲ ਨਾਲ। ਤੇ ਲੋ ਬਈ ਮਿੱਤਰੋ, ਇਹਨਾਂ ਨੂੰ ਵੀ ਖੋਲ ਦਿੰਦੇ ਆ ਇੱਕ ਵਾਰ ਬਾਹਰ, ਬਾਅਦ ਚ ਕਰ ਦਾਂਗੇ ਬੰਦ, ਪਾਣੀ ਪੂਣੀ ਪੀ ਲੂੰਗੇ। ਚਲੋ ਤੇ ਲੋ ਬਈ ਮਿੱਤਰੋ, ਇਹਨਾਂ ਨੂੰ ਲੱਗੇ ਕਬੂਤਰ ਪਾਣੀ ਪੀਣ, ਪੀਣ ਦੋ ਪਾਣੀ ਪੂਣੀ। ਤੇ ਮੀਂਹ ਵਾਲਾ ਮੌਸਮ ਹੋ ਗਿਆ ਪੂਰਾ। ਤੇ ਹੁਣ ਚੱਲਦੇ ਆਪਾਂ ਨੀਚੇ, ਨੀਚੇ ਵਾਲੇ ਕਬੂਤਰ ਦਿਖਾਈਏ ਤੁਹਾਨੂੰ। ਥੋੜ੍ਹਾ ਜਿਹਾ ਵਲੌਗ ਦਾ ਹੋ ਗਿਆ ਲੇਟ, ਦੋ ਤਿੰਨ ਦਿਨ ਪਾਇਆ ਨਹੀਂ ਆਪਾਂ ਨੇ ਵੀਡੀਓ, ਟਾਈਮ ਨਹੀਂ ਲੱਗਿਆ। ਤੇ ਲੋ ਬਈ ਮਿੱਤਰੋ, ਇਹ ਬੈਠੇ ਆ ਕਬੂਤਰ, ਪਾਣੀ ਪੂਣੀ ਪੀ ਰਹੇ ਆ, ਪੂਰਾ ਫਿੱਟ ਹੋ ਜੂਗੇ ਪਾਣੀ ਪੀ ਕੇ। ਦਵਾਈ ਪਾਤੀ ਆਪਾਂ ਨੇ ਪਾਣੀ 'ਚ। ਤੇ ਅੰਦਰ ਕਬੂਤਰ ਇੱਕ ਬੈਠਾ ਹੈ ਬਸ। ਤੇ ਖੁੱਡੇ ਖਾਡੇ ਸਾਫ਼ ਕਰਾਂਗੇ। ਵੈਸੇ ਤਾਂ ਠੀਕ ਹੀ ਹੈ, ਹਲੇ ਇੰਨਾ ਗੰਦ ਨਹੀਂ ਹੈ ਕਿਉਂਕਿ ਆਪਾਂ ਨੇ ਚੂਨਾ ਪਾਇਆ ਹੋਇਆ ਸੀ। ਤੇ ਚੱਲਦੇ ਹਾਂ ਹੁਣ ਮਿੱਤਰੋ ਨੀਚੇ। ਤੇ ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਨੀਚੇ ਵਾਲੇ ਕਬੂਤਰਾਂ ਕੋਲੇ। ਤੇ ਇਹ ਚੈੱਕ ਕਰੋ ਕਬੂਤਰ, ਇਹ ਬੈਠੇ ਐ, ਬਸ ਥੋੜ੍ਹੇ ਜਿਹੇ ਰਹਿ ਗਏ, ਬਾਕੀ ਆਪਾਂ ਉੱਪਰ ਲੈ ਗਏ ਸੀ। ਤੇ ਜਿਹੜਾ ਇਹਦੇ ਨਾਲ ਉੜੇ ਕਰਦਾ ਸੀ ਰੱਤੇ ਦੇ ਨਾਲ ਘੰਡ ਬਿੱਠ ਵਾਲਾ, ਉਹ ਆਪਣਾ ਖੋ ਗਿਆ, ਖੋ ਗਿਆ ਬੱਚਾ, ਉਹਦਾ ਪਤਾ ਨਹੀਂ ਲੱਗਿਆ ਕੀ ਪਾ ਗਿਰਿਆ ਕੀ ਪਾ ਨਹੀਂ, ਭੱਜ ਗਿਆ ਉੱਪਰ ਤੇ, ਉੱਪਰ ਲਗੇ ਵੇ ਤੇ ਕਾਫੀ। ਮੈਂ ਥੋੜ੍ਹਾ ਜਿਹਾ ਨੀਚੇ ਕੰਮ ਕਰਨ ਗਿਆ, ਪਤਾ ਨਹੀਂ ਉੱਪਰ ਤੇ ਤੁਰ ਗਿਆ, ਬੱਦਲਬਾਈ ਹੋਈ ਵੀ ਤੀ, ਪਤਾ ਨਹੀਂ ਤੁਰ ਗਿਆ। ਉਹਦਾ ਤਾਂ ਜਾਮਣੀ ਘੰਡ ਜਾਮਣੀ ਬਿੱਠ। ਤੇ ਇਹ ਹੈ ਕਬੂਤਰ, ਤੇ ਇੱਧਰ ਬਸ ਇਹ ਹੈ, ਬਸ ਇਹ ਇੰਨੇ ਕੁ ਹੈ। ਤੇ ਕਬੂਤਰੀ ਵੀ ਆਪਾਂ ਨੀਚੇ ਉਤਾਰ ਲਈ, ਇਹਨੂੰ ਉਡਾਉਂਦੇ ਆ, ਇਹਨੂੰ ਉਡਾਉਂਦੇ ਆ। ਉਹ ਉੜ ਗਈ।
ਲੋ ਜੀ, ਨਵੀਂ ਓ ਕੱਢੀ ਅੱਜ ਇਹ ਪਹਿਲੇ ਦਿਨ। ਤੇ ਬੈਠੇ ਆ, ਓਕੇ ਰਿਪੋਰਟਾਂ ਏ। ਚੱਕਰੇ ਚੁੱਕਰੇ ਪਾਣੀ ਦੇ ਆਪਾਂ ਨੇ ਭਰਤੇ। ਤੇ ਉੱਧਰ ਬੈਠੇ ਆ ਉਹ ਬੱਚੇ, ਤੇ ਕਬੂਤਰੀ ਵੀ ਆ ਕੇ ਨੀਚੇ ਹੀ ਬੈਠ ਗਈ। ਦਿਖਾਉਂਦੇ ਆ ਇਹ ਵੀ ਤੁਹਾਨੂੰ, ਤੇ ਬੱਚਿਆਂ ਦਾ ਵੀ ਸ਼ੌਂਕ ਕਰਾਉਂਦੇ ਆ। ਇਹ ਜੰਗਲੀਆਂ ਨੀਚੇ ਪਲੇ ਸੀ ਬੱਚੇ ਜਿਹੜੇ, ਉਹ ਹੈ। ਇਹ ਆ ਜੀ ਬੱਚੇ ਉਹ ਜੰਗਲੀਆਂ ਨੀਚੇ ਪਲੇ ਵੀ। ਤੇ ਕਬੂਤਰੀ ਉਹ ਬੈਠ ਗਈ। ਇਹ ਆ ਜੰਗਲਿਆਂ ਨੀਚੇ ਪਲੇ ਹੋਏ ਬੱਚੇ, ਐਨ ਬੜੇ ਹੋ ਗਏ, ਚੈੱਕ ਕਰੋ, ਓਕੇ ਰਿਪੋਰਟ ਹੈ ਪੂਰੀ। ਬਾਈ ਮਿੱਤਰੋ, ਪਾਉਂਦੇ ਆ ਹੁਣ ਨੀਚੇ ਵਾਲੇ ਕਬੂਤਰਾਂ ਨੂੰ ਦਾਣੇ। ਟਾਈਮ ਹੋ ਗਿਆ ਏ ਤਿੰਨ ਵੱਜ ਗਏ, ਤਿੰਨ ਸਾਢੇ ਤਿੰਨ, ਤੇ ਪਾਉਂਦੇ ਆ ਦਾਣੇ। ਤੇ ਲੋ ਬਈ ਮਿੱਤਰੋ, ਥੋੜ੍ਹੇ ਜਿਹੇ ਪਾਤੇ ਸੀ ਆਪਾਂ ਦੂਜੇ ਗੁੱਲੀ ਡੰਡਾ ਵਗੈਰਾ, ਤੇ ਪਾਤੇ ਇਹਨਾਂ ਨੂੰ ਦਾਣੇ ਖਾਣ ਤੋਂ। ਤੇ ਦੂਸਰੀ ਸਾਈਡ ਵੀ ਪਾ ਦਿੰਦੇ ਆ। ਤੇ ਲੋ ਬਈ ਮਿੱਤਰੋ, ਪਾਤੇ ਆ ਦਾਣੇ, ਖਾਣ ਦੋ ਇਹਨਾਂ ਨੂੰ। ਇਹ ਬੈਠੇ ਆ ਝੋਟੇ। ਤੇ ਚੱਲਦੇ ਆ ਹੁਣ ਉੱਪਰ ਵਾਲੇ ਕਬੂਤਰਾਂ ਕੋਲੇ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾਈਏ ਦਾਣੇ। ਤੇ ਚਲੋ ਜੀ, ਚੱਲਦੇ ਆ ਹੁਣ ਉੱਪਰ। ਹਾਂਜੀ ਬਾਈ ਮਿੱਤਰੋ, ਪਹੁੰਚ ਗਏ ਜੀ ਉੱਪਰ। ਤੇ ਨਵਾਂ ਜੋੜਾ ਆਪਣਾ ਖੁੱਲਾ ਏ, ਤਾਂ ਕਿ ਜੋੜਾ ਲੱਗ ਜਵੇ ਇਹਨਾਂ ਦਾ। ਤੇ ਕਮੈਂਟ ਕਰਕੇ ਜਰੂਰ ਦੱਸਿਓ, ਆਪਾਂ ਨੇ ਇਹਦੀ ਫੋਟੋ ਲਾਈ ਹੈ, ਵੀਡੀਓ ਬਣਾਈ ਹੈ, ਵੀ ਕਿੱਦਾਂ ਦੀ ਲੱਗੀ। ਕਮੈਂਟ ਕਰਕੇ ਜਰੂਰ ਦੱਸਿਓ ਵੀ ਜੋੜਾ ਤੁਹਾਨੂੰ ਕਿੱਦਾਂ ਲੱਗਿਆ। ਆਪਾਂ ਨੇ ਤਾਂ ਆਪਣੇ ਕਿੱਧਰ ਤੇ ਪੂਰਾ ਚੰਗਾ ਲਾਇਆ ਵਾ ਏ, ਤੇ ਰਿਜ਼ਲਟ ਵੀ ਇਹਨਾਂ ਦਾ ਆਪ ਦਾ ਵੀ ਬਹੁਤ ਚੰਗਾ ਆਇਆ ਵਾ ਏ, ਦੋਨਾਂ ਦਾ ਹੀ। ਤੇ ਦੱਸਿਓ ਕਿੱਦਾਂ ਲੱਗਿਆ ਜੋੜਾ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਖੋਲਦੇ ਆ ਹੁਣ ਕਬੂਤਰ, ਡੋਲੀ ਵਾਲੇ ਤਾਂ ਖੋਲਤੇ, ਤੇ ਹੁਣ ਇੱਧਰ ਵਾਲੇ ਖੋਲ ਦਿੰਦੇ। ਇੱਧਰ ਵੀ ਇੱਕ ਜੋੜਾ ਲਾਤੇ ਆ, ਇਹ ਆਪਸ ਚ ਮਿਲ ਗਏ ਸੀ, ਫੜੀ ਹੋਈ ਤੇ ਲਾਲ ਚੀਨਾ ਕਬੂਤਰ। ਤੇ ਖੋਲਦੇ ਆ ਇਹਨਾਂ ਨੂੰ ਵੀ। ਤੇ ਲੋ ਬਈ ਮਿੱਤਰੋ, ਆਉਣ ਦੋ ਇਹਨਾਂ ਨੂੰ ਵੀ ਬਾਹਰ, ਖਾਣ ਦੋ ਦਾਣੇ। ਪਹਿਲਾਂ ਦਾਣੇ ਚੱਕ ਦਿੰਦੇ ਆ, ਨੀਚੇ ਵਾਲੇ ਜਿਹੜੇ ਖਿੰਡੇ ਵੇ ਆ ਉਹ ਖਾ ਲੂਗੇ ਇਹ, ਫਿਰ ਦਾਣੇ ਰੱਖਦੇ ਆ। ਤੇ ਦਾਣਾ ਪਾਣੀ ਪਾਤੇ ਆ ਮਿੱਤਰੋ, ਤੇ ਖਾਣ ਦੋ ਇਹਨਾਂ ਨੂੰ। ਤੇ ਕਰਦੇ ਆਂ ਜੀ ਆਪਾਂ ਵੀ ਆਪਣੀ ਵੀਡੀਓ ਐਂਡ ਇੱਥੇ ਹੀ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ like ਕਰਿਓ, share ਕਰਿਓ ਤੇ ਕਮੈਂਟ ਕਰਕੇ ਦੱਸਿਓ ਜੋੜਾ ਕਿੱਦਾਂ ਦਾ ਲੱਗਿਆ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।